ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲਾਗੀ, ਪੱਲੇ ਸਭ ਕੁਛ ਪਾਏ।
ਫਰੀਦਾ ਬੁਰੇ ਦਾ ਭਲਾ ਕਰ। ਜਿਹੜਾ ਬੁਰਾ ਹੈ, ਬੁਰਾ ਕੌਣ ਹੈ? ਬੁਰਾ ਉਹ ਹੈ ਦੁਨੀਆ ਜਿਹੜਾ ਬੁਰੀ ਸਿੱਖਿਆ ਦਿੰਦਾ, ਬਾਕੀ ਕੋਈ ਬੁਰਾ ਹੈ ਹੀ ਨਹੀਂ। ਜਿਹੜਾ ਨੋਇੰਗਲੀ ਬੁਰੀ ਸਿੱਖਿਆ ਦਿੰਦਾ ਉਹ ਬੁਰਾ ਹੈ, ਬਾਕੀ ਬੁਰਾ ਕੋਈ ਹੈ ਨਹੀਂ।
ਸਾਕਤ ਕੀ ਬੁਰੀ ਮਾਏ।
ਕਿਉਂ ਬੁਰਾ? ਸਾਖਤ ਦੀ ਮਤ ਬੁਰੀ ਹੈ, ਸਾਖਤ ਕੀ ਬੁਰੀ ਮੈਂ, ਸਾਖਤ ਦੀ ਜਿਹੜੀ ਮੱਤ ਹੈ ਉਹੀ ਬੁਰੀ ਹੈ, ਸਾਖਤ ਦੀ ਸਿੱਖਿਆ ਹੀ ਬੁਰੀ ਹੈ, ਸਾਖਤਾਂ ਦੀ ਜਿਹੜੀ ਸਿੱਖਿਆ ਹੈ ਉਹੀ ਬੁਰੀ ਹੈ। ਔਰ ਬੁਰਾ ਕੀ ਹੈ? ਉਹ ਨੁਕਸਾਨ ਕਰ ਰਹੀ ਹੈ ਲੋਕਾਂ ਦਾ, ਉਹ ਅੱਗਾ ਵਿਗਾੜ ਰਹੀ ਹੈ ਲੋਕਾਂ ਦਾ, ਅੱਗਾ ਸਿਮਰਨ ਨਹੀਂ ਦੇ ਸਕਦੀ ਲੋਕਾਂ ਦਾ, ਅੱਗਾ ਸਿਮਰਨ ਤੋਂ ਰੋਕ ਰਹੀ ਹੈ, ਅੱਗਾ ਸਿਮਰਨ ਦੀ ਹੋਸ਼ ਨਹੀਂ ਆਉਣ ਦਿੰਦੀ। ਅੱਗਾ ਸਿਮਰਨ ਦੀ ਹੋਸ਼, ਜੇ ਸਿਮਰਨ ਦੀ ਹੋਸ਼ ਆਉਣ ਦਿੰਦੀ ਉਹ ਗਲਤ ਹੈ, ਉਹ ਪੁੰਨ ਪਾਪ ਚ ਪਾਇਆ ਹੋਇਆ, ਉਹਦੇ ਨਾਲ ਹੰਕਾਰ ਪੈਦਾ ਹੋਊ। ਜੋ ਕੁਝ ਉਹ ਦੱਸ ਰਹੇ ਨੇ ਉਹਦੇ ਨਾਲ ਅੱਗਾ ਨਹੀਂ ਸਿਮਰ ਰਿਹਾ। ਹਾਂ,
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ,
ਬੁਰੇ ਦਾ ਭਲਾ ਕਰ, ਸਾਖਤ ਨਾ ਬਣ, ਸਾਖਤ ਨਾ ਬਣ, ਸੰਤ ਮਤ ਦਾ ਪ੍ਰਚਾਰ ਕਰ, ਬੁਰੇ ਦਾ ਭਲਾ। ਸਾਖਤ ਨੂੰ ਵੀ Gurmat ਦਾ ਉਪਦੇਸ਼ ਦੇ। ਜਿਹੜੇ ਸਾਖਤ ਨੇ, ਸਾਖਤਾਂ ਦੀਆਂ ਮੱਤਾਂ ਨੂੰ ਵੀ ਸੱਚ ਦਾ ਉਪਦੇਸ਼ ਦੇ। ਸੱਚ ਦਾ ਉਪਦੇਸ਼ ਕਰਨਾ ਹੀ ਉਹਦਾ ਭਲਾ ਹੁੰਦਾ, ਉਹਦਾ ਭਲਾ ਹੋ ਹੀ ਨਹੀਂ ਸਕਣਾ। ਫਿਰ ਉਹਦਾ ਭਲਾ ਆਪਾਂ ਕੀ ਕਰ ਸਕਦੇ ਹਾਂ? ਬਾਕੀ ਦਾ ਭਲਾ ਪਰਮੇਸ਼ਰ ਕਰ ਰਿਹਾ ਹੈ। ਅੱਜ ਜਿਹੜਾ ਮਾਇਆ ਵਾਲਾ ਭਲਾ ਨਹੀਂ ਆਪਣੇ ਹੱਥ 'ਚ ਹੈਗਾ। ਸੰਸਾਰੀ ਤੌਰ ਤੇ ਭਲਾ ਦੁੱਖ ਸੁੱਖ ਇਹ ਆਪਣੇ ਹੱਥ 'ਚ ਨਹੀਂ ਹੈ, ਇਹ ਉਹਦੇ ਹੱਥ 'ਚ ਹੈ। ਤੁਸੀਂ ਉਹਦੀ ਮੱਤ ਨੂੰ ਅਕਲ ਦੇ ਕੇ, ਚੰਗੀ ਰਾਏ ਦੇ ਕੇ ਉਹਦਾ ਭਲਾ ਕਰ ਸਕਦੇ ਹੋ, ਜੋ ਮੰਨ ਲਵੇ। ਜੋ ਨਾ ਮੰਨੇ ਤਾਂ ਵੀ ਸਾਡੇ ਵਾਸਤੇ ਬੁਰੇ ਦਾ ਭਲਾ ਹੀ ਅਸੀਂ ਕੋਸ਼ਿਸ਼ ਕੀਤੀ, ਉਹ ਨਹੀਂ ਕਰਵਾਇਆ, ਨਾ ਕਰਵਾਵੇ। ਜੇ ਦਵਾਈ ਦੇ ਦਿੱਤੀ ਡਾਕਟਰ ਨੇ, ਉਹਨੇ ਕੋਲ ਰੱਖ ਲਈ, ਨਹੀਂ ਖਾਧੀ, ਤੇ ਫਿਰ ਉਹ ਤਾਂ ਡਾਕਟਰ ਦਾ ਤਾਂ ਕੋਈ ਕਸੂਰ ਨਹੀਂ ਹੈ। ਉਹ ਕਹਿੰਦਾ ਮੈਂ ਨਹੀਂ ਖਾਣੀ। ਹਾਂਜੀ, ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾ, ਬੁਰੇ ਤੇ ਗੁੱਸਾ ਨਾ ਕਰ।
ਦੇਹੀ ਰੋਗ ਨਾ ਲਾਗੇ, ਪੱਲੇ ਸਭ ਕੁਛ ਪਾਏ।
ਇਹ ਹਾਂ, ਪੱਲੇ ਸਭ ਕੁਝ ਪਾਏ। ਇਹ ਫਰੀਦ ਅਸਲ ਦੇ ਵਿੱਚ ਕੁਝ ਜਿਹੜੇ ਮੁਖਾਲਫਤ ਕਰ ਰਹੇ ਨੇ ਉਸ ਵੇਲੇ, ਫਰੀਦਕੋਟ ਆ ਕੇ ਉਹਨੇ ਦੇਖਿਆ ਪੰਜਾਬ, ਬਈ ਗੁਰੂ ਘਰ ਦੀ ਮੁਖਾਲਫਤ ਵੀ ਕਰ ਰਹੇ ਨੇ ਇੱਥੇ ਲੋਕ, ਤੇ ਭਗਤ ਬਾਣੀ ਦੀ, ਭਗਤਾਂ ਦੀ ਮੁਖਾਲਫਤ ਵੀ ਹੋ ਰਹੀ ਹੈ ਹਿੰਦੁਸਤਾਨ 'ਚ। ਉਹਨੂੰ ਕੀ ਪਤਾ, ਉਹ ਤਾਂ ਬਾਹਰ ਬੈਠਾ ਹਿੰਦੁਸਤਾਨ ਤੇ, ਮੁਸਲਮਾਨ ਹੈ। ਇਹ ਲੋਕ ਮੈਂ ਟੋਲਦਾ ਜਿਹੜੀ ਗੱਲ ਨੂੰ, ਇਹ ਹਿੰਦੂ ਹੋ ਕੇ ਹੀ ਹਿੰਦੂ ਧਰਮ ਦੇ ਵੇਦ ਦਾ ਵਿਰੋਧ ਕਰ ਰਹੇ ਨੇ, ਇਹ ਕੀ ਕਰ ਰਹੇ ਨੇ? ਉਹ ਕਹਿੰਦਾ ਬੁਰੇ ਦਾ ਭਲਾ ਕਰ।
ਇਹ ਬੁਰੇ ਦਾ ਭਲਾ ਕਰ ਰਹੇ ਨੇ, ਤੂੰ ਵੀ ਬੁਰੇ ਦਾ ਭਲਾ ਹੀ ਕਰ। ਬੁਰੇ ਦਾ ਭਲਾ ਕਰਨਾ ਇਸਲਾਮ ਦੇ ਖਿਲਾਫ ਹੈ ਗੱਲ। ਇਸਲਾਮ ਕਹਿੰਦੀ ਹੈ ਜਿਹੜਾ ਬੁਰਾ ਹੈ ਨਾ, ਕਾਫਰ ਹੈ, ਉਹਦਾ ਕਤਲ ਕਰ। Gurbani ਕਹਿੰਦੀ ਹੈ ਬੁਰੇ ਦਾ ਭਲਾ ਕਰ। ਇੱਕਦਮ ਉਲਟ ਗੱਲ ਕਹਿਤੀ ਆਪਣੇ ਧਰਮ ਤੇ। ਇਸਲਾਮ ਕਹਿੰਦੀ ਹੈ ਜਿਹੜਾ ਸਾਕਤ ਹੈ ਜਾਂ ਸਾਕਤ ਤਾਂ ਹੈ ਨਹੀਂ, ਉਹ ਕਾਫਰ ਹੈ ਜਿਹੜਾ ਖੁਦਾ ਨੂੰ ਨਹੀਂ ਮੰਨਦਾ, ਉਹਨੂੰ ਖਤਮ ਕਰ ਦੋ, ਉਹਦਾ ਕਤਲ ਕਰ ਦੋ, ਉਹਨੂੰ ਬਰਦਾਸ਼ਤ ਨਹੀਂ।
ਉਹ ਕਾਫਰ ਕਹਿੰਦੇ, ਉਹ ਕਾਫਰ ਕਹਿੰਦੇ ਜਾਂ
ਉਹ ਕਹਿੰਦਾ ਬਿਲਕੁਲ ਇਸਲਾਮ ਵਾਲੀ ਗੱਲ ਆਪਣੀ ਜਿਹੜੀ ਅੰਦਰੋਂ ਲਾਹੀ ਹੈ ਨਾ, ਉਹਦਾ ਸਬੂਤ ਦੇ ਰਿਹਾ। ਕਹਿੰਦਾ ਬੁਰੇ ਦਾ ਭਲਾ ਕਰ, ਇਸਲਾਮ ਵਾਲਿਆਂ ਨੂੰ ਕਹਿ ਰਿਹਾ। ਹਿੰਦੁਸਤਾਨ ਤਾਂ ਹੋਏ ਰਿਹਾ ਸੀ, ਭਗਤਾਂ ਨੇ ਤਾਂ ਕੀਤਾ ਹੀ ਹੈ। ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਇਹ ਤੇ ਗੁੱਸਾ ਨਾ ਕਰ।
ਹੰਢਾਏ, ਦੇਹੀ ਰੋਗ ਨਾ ਲਾਗੀ, ਪੱਲੇ ਸਭ ਕੁਝ ਪਾਏ।
ਮੁਸਲਮਾਨ ਨੇ ਗੁੱਸਾ ਕੀਤਾ ਕਾਫਰ ਤੇ, ਕਿਉਂ ਨਹੀਂ ਮੰਨਦਾ ਤੂੰ? ਮਨ ਦੇ ਉੱਤੇ ਗੁੱਸਾ ਮਤ ਲਿਆਓ। ਜੇ ਇਦਾਂ ਕਰੋਗੇ ਫਿਰ ਦੇਹੀ ਰੋਗ ਨਾ ਲੱਗੀ, ਫਿਰ ਤੁਹਾਡਾ ਹੰਕਾਰ ਨਹੀਂ ਵਧੂਗਾ।
ਪੱਲੇ ਸਭ ਕੁਝ ਪਾਏ।
ਰੋਗ ਕੀ ਹੈ? ਰੋਗ ਹੰਕਾਰ ਹੈ, ਹੋਰ ਕੀ ਹੈ? ਹੰਕਾਰ ਨਹੀਂ ਫਿਰ ਤੁਹਾਡਾ ਵਧ ਸਕਦਾ। ਜਾਂ ਕਹਿੰਦੇ ਹੋ ਸਾਕ ਇਹ ਜਿਹੜੇ ਨੇ ਕਾਫਰ ਨੂੰ ਖਤਮ ਕਰ ਦੋ, ਇਹ ਹੰਕਾਰੀ ਨੇ ਲੋਕ ਸਾਰੇ। ਪਰਮੇਸ਼ਰ ਹੰਕਾਰੀਆਂ ਨੂੰ ਖਤਮ ਨਹੀਂ ਕਰ ਸਕਦਾ, ਪਰਮੇਸ਼ਰ ਤੁਹਾਨੂੰ ਇਹ ਖਤਮ ਕਰ ਦੂਗਾ। ਤੁਸੀਂ ਹੰਕਾਰੀਆਂ ਨੂੰ ਕੀ ਸੁਆਹ ਖਤਮ ਕਰੋਗੇ? ਜੇ ਰੱਬ ਦਾ ਵਿਰੋਧ ਕਰਨਾ ਤੁਹਾਡਾ ਢਿੱਡ ਦੁਖਦਾ ਹੈ, ਤੁਸੀਂ ਨਾ ਕਰੋ। ਤੁਸੀਂ ਕੌਣ ਹੁੰਦੇ ਹੋ ਇਹ ਕਹਿਣ ਵਾਲੇ? ਤੁਹਾਨੂੰ ਨਹੀਂ ਖਤਮ ਕਰ ਦੂ, ਤੁਸੀਂ ਕਿੱਡੇ ਕੁ ਭਲਵਾਨ ਹੋ। ਗੁੱਸਾ ਮਨ ਨਾ ਹਟਾਏ, ਗੁੱਸੇ 'ਚ ਕਹਿ ਰਹੇ ਨੇ, ਗੁੱਸੇ 'ਚ ਜਦ ਕ੍ਰੋਧ ਆ ਜਾਏ, ਜਿੱਥੇ ਧਰਮ ਹੁੰਦਾ ਹੀ ਨਹੀਂ।
ਦੇਹੀ ਰੋਗ ਨਾ ਲਾਗੀ,
ਜਿੱਥੇ ਕ੍ਰੋਧ ਆ ਜਾਵੇ ਉੱਥੇ ਧਰਮ ਨਹੀਂ ਹੁੰਦਾ। ਦਸਮ ਪਾਤਸ਼ਾਹ ਕਹਿੰਦੇ ਧਰਮ ਕਰੁੱਧ ਤੇ ਭਰਮ ਸੁਬੁੱਧ ਤੇ ਚੰਡ ਕੇ ਯੁੱਧ ਤੇ ਦੈਂਤ ਪਰਾਨੇ। ਧਰਮ ਕਰੁੱਧ ਤੇ ਜਿੱਥੇ ਕ੍ਰੋਧ ਆ ਜਾਵੇ ਧਰਮ ਗੈਰ ਹਾਜ਼ਰ, ਭੱਜ ਜਾਂਦਾ, ਜਦੇ ਖੰਭ ਲਾ ਕੇ ਉੱਡ ਜਾਂਦਾ। ਜਦ ਉਹਨਾਂ ਨੇ ਕਿਹਾ ਕਾਫਰ ਨੂੰ ਕਤਲ ਕਰ ਦੋ, ਧਰਮ ਤਾਂ ਉੱਥੇ ਰਿਹਾ ਹੀ ਨਹੀਂ। ਤੇ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਇਹ ਤਾਂ ਵੱਡਾ ਰੋਗ ਹੈ। ਪੱਲੇ ਸਭ ਕੁਝ ਪਾਏ। ਜੋ ਤੁਸੀਂ ਕਰ ਰਹੇ ਹੋ ਧਰਮ ਦੀ ਕਮਾਈ, ਉਹ ਪੱਲੇ ਹੀ ਰਹਿ ਜੂ ਤੁਹਾਡੇ, ਨਹੀਂ ਪੱਲੇ ਕੱਖ ਵੀ ਨਹੀਂ ਰਹਿਣਾ। ਬਹੁਤ ਖਤਰਨਾਕ ਨੇ ਸ਼ਲੋਕ ਕਈ ਕਬੀਰ ਦੇ। ਹਾਂਜੀ,
ਪੱਲੇ ਸਭ ਕੁਝ ਪਾਏ।
ਹਾਂ, ਸਭ ਕੁਝ ਪੱਲੇ ਹੀ ਹੈ ਤੁਹਾਡੇ,
ਦੇਹੀ ਰੋਗ ਨਾ ਲਾਗੀ, ਪੱਲੇ ਸਭ ਕੁਝ ਪਾਏ।
ਪੱਲੇ ਹੈ ਸਭ ਕੁਝ। ਜੇ ਤੂੰ ਮੇਰਾ ਹੋ ਰਿਹਾ, ਸਭ ਜਗ ਤੇਰਾ ਹੋਏ।
ਸਭ ਜਗਤ।
ਹਾਂਜੀ।